ਦੀਆਂ ਧਾਰਾਂ ਤੇ ਵਿਗੜੀ ਤਕਦੀਰ ਸੰਵਾਰਨ ਲਈ, ਕਿਸੇ ਖੂਨ ਜਿਗਰ ਦਾ ਚੋਇਆ ਸੀ, ਤੇਰੀ ਤਸਵੀਰ ਬਣਾਵਣ ਲਈ। ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਦੇ ਕਿਲ੍ਹੇ ਦੇ ਵਿੱਚ ਪੰਜ ਸੀਸ ਲੈਣ ਵਾਸਤੇ ਸਟੇਜ ਦੇ ਉੱਤੇ ਆ ਗਏ। ਲੰਗੀ ਤਲਵਾਰ, ਅਡੋਲ ਸਰੀਰ, ਆਵਾਜ਼ ਮਾਰ ਦਿੱਤੀ, ਆਓ ਜਿਹਨੇ ਆਪਣਾ ਸੀਸ ਬਲੀਦਾਨ ਦੇਣਾ ਹੈ। ਭੱਜ ਗਏ ਭੱਜਣ ਵਾਲੇ। ਉਹਨਾਂ ਵਿੱਚੋਂ ਇੱਕ ਛੋਟੇ ਜਿਹੇ ਕੱਦ ਦਾ ਉੱਠ ਕੇ ਆਇਆ, ਬੇਨਤੀ ਕੀਤੀ, ਸੀਸ ਹਾਜ਼ਰ ਹੈ। ਇੱਥੋਂ ਸ਼ੁਰੂ ਕਰਦੇ। ਦਇਆ ਰਾਮ ਉੱਠ ਆਖਣ ਲੱਗਾ, ਵਾਰੀ ਕਲਗੀਆਂ ਵਾਲੇ ਤੇਰੇ, ਮੈਂ ਆਂ ਖੱਤਰੀ ਸਾਰ ਕੀ ਜਾਣਾ, ਵਾਹ ਵਾਹ ਚੋਜ ਨਿਰਾਲੇ ਤੇਰੇ। ਮੇਰਾ ਸਿਰ ਹੈ ਹਾਜ਼ਰ ਸਾਈਆਂ, ਪੀਸਾਂ ਤੇਗ ਪਿਆਲੇ ਤੇਰੇ। ਸੌ ਸਿਰ ਮੇਰੇ ਹੋਣ ਜੇ ਦਾਤਾ, ਸੌ ਹੀ ਕਰਾਂ ਹਵਾਲੇ ਤੇਰੇ। ਤੰਬੂ ਅੰਦਰ ਲੈ ਕੇ ਸਿੱਖ ਨੂੰ ਉੱਚੇ ਬਾਹਰੋਂ ਬਾਹਰ ਸੀ ਆਏ, ਲਹੂ ਰੰਗੀ ਤਲਵਾਰ ਪਈ ਆਕੇ, ਕਰਕੇ ਸਿੱਖ ਤੇ ਵਾਰ ਸੀ ਆਏ। ਸਿਰ ਮੰਗਿਆ ਜਾਏ ਆਣ ਦੁਬਾਰਾ, ਸਿਰ ਮੰਗਿਆ ਜਾਏ ਆਣ ਦੁਬਾਰਾ, ਧਰਮ ਚੰਦ ਤਦ ਆਣ ਖਲੋਤਾ। ਤੀਜੀ ਮੰਗੇ ਮੋਹਕਮ ਛੀਂਬਾ, ਹੱਥ ਜੋੜ ਨਿਰਮਾਣ ਖਲੋਤਾ। ਚੌਥੀ ਵਾਰ ਸਾਹਿਬ ਚੰਦ ਨਾਈ, ਹਾਜ਼ਰ ਲੈ ਕੇ ਪ੍ਰਾਣ ਖਲੋਤਾ। ਪੰਜਵੀਂ ਹਿੰਮਤ ਰਾਏ ਚੀਵਰ, ਸੀਸ ਲੈ ਭੇਟ ਚੜ੍ਹਾਣ ਖਲੋਤਾ। ਵਾਰੀ ਵਾਰੀ ਸਭਨਾਂ ਪਹਿਲਾਂ ਹੱਥ ਜੋੜ ਕੁਰਬਾਨੀ ਦਿੱਤੀ। ਫੇਰ ਪੰਜਾਂ ਨੂੰ ਸਤਿਗੁਰੂ ਜੀ ਨੇ ਆਪਣਾ ਜੀ ਨਵੀਂ ਜ਼ਿੰਦਗਾਨੀ ਦਿੱਤੀ। ਖੰਡੇ ਧਾਰ ਬਣਾ ਕੇ ਅੰਮ੍ਰਿਤ ਪਾਨ ਕਰਾਇਆ ਪੰਜਾਂ ਨੂੰ ਸੀ। ਪੰਜਾਂ ਨੂੰ ਹੀ ਗੁਰੂ ਬਣਾ ਕੇ ਪੰਥ ਬਣਾਇਆ ਪੰਜਾਂ ਨੂੰ ਸੀ। ਜਾਤ ਪਾਤ ਤੇ ਗੋਤ ਮਿਟਾ ਕੇ ਇੱਕ ਦਿਖਾਇਆ ਪੰਜਾਂ ਨੂੰ ਸੀ। ਪੰਜਾਂ ਨੂੰ ਹੀ ਗੁਰੂ ਬਣਾ ਕੇ ਪੰਥ ਬਣਾਇਆ ਪੰਜਾਂ ਨੂੰ ਸੀ। ਉਹ ਪੰਜ ਅਮਰ ਅੱਜ ਵੀ ਅਮਰ ਚੱਲ ਸੋ ਚੱਲ ਰਹੇਗਾ, ਕਾਇਮ ਰਹੇਗਾ, ਕਾਇਮ ਰਹੇਗਾ, ਜੁਗੋ ਜੁਗ ਅਟਲ ਰਹੇਗਾ, ਜੁਗੋ ਜੁਗ
ਅਟਲ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।